ਲਓ ਬਈ, ਅੱਜ ਦਾ ਬਲੌਗ ਮੇਲੇ ਦਾ ਬਲੌਗ ਹੋਊਗਾ ਆਪਣਾ। ਆਪਾਂ ਮੇਲੇ ਤੇ ਚੱਲ ਰਹੇ ਹਾਂ। ਅੱਗੇ ਆ ਕੇ ਮੇਲੇ ਦੇ ਪਹਿਲਾਂ ਸਾਰਿਆਂ ਤੋਂ ਪਹਿਲਾਂ ਸਬੀਲ ਤੇ ਆਵਾਂਗੇ, ਫਿਰ ਤੁਹਾਨੂੰ ਮੇਲਾ ਘੁਮਾਵਾਂਗੇ। ਜਾ ਰਹੇ ਹਾਂ ਸਬੀਲ ਤੇ ਆ ਕੇ ਗੱਲ ਕਰਦੇ ਤੇ ਪਹੁੰਚ ਗਏ। ਠੰਡੇ ਮਿੱਠੇ ਚਲਦੀ ਸਬੀਲ, ਪਿੰਡ Raimal Majri. ਆਹ ਬਾਈ ਇਲੈਕਟ੍ਰੀਸ਼ਨ ਆਪਣਾ, ਠੀਕ ਆ। ਉਹ ਬਾਈ ਆਪਣੇ ਤਿੰਨੇ ਜਣੇ ਹੁਣ ਨਿੰਬੂ ਕੱਢਣਗੇ ਬੈਠੇ ਨੇ। ਆਹ ਲਾਈਟ ਲਾਊਗਾ ਆਪਣਾ ਗੀਤਾ ਗੀਤੀ ਬਾਈ, ਬੜਾ ਗਿੱਤੀ ਬਾਈ ਆਪਣਾ। ਤੇ ਤਿਆਰੀ ਫੁੱਲ, ਆਪਾਂ ਲੇਟ ਹੋ ਗਏ ਸੀ ਮਾੜਾ ਜਿਹਾ ਆ ਮੱਥਾ ਟੇਕਣ ਨੂੰ, ਠੀਕ ਆ। ਉਹ ਹੈਰੀ ਵੀਰਾ ਆਪਣਾ, ਆਹ ਧੀਰ ਜਿੰਦਰੀ ਕੋਸਾ, ਡੀਜੇ ਆਪਣਾ ਚੱਲ ਰਿਹਾ। ਆ ਰੱਖ ਤੇ ਵੀਰੇ ਚਿਣਕੇ ਗਲਾਸ ਗਲੂਸ। ਆ ਜਾਓ ਹੁਣ ਸਬੀਲ ਹੈਰੀ ਆ ਡੀਜੇ ਲਾਤਾ ਆਪਾਂ ਨੇ, ਬਸ ਤਿਆਰੀ ਨਾ। ਆਪਰੇਟਰ ਸਾਹਿਬ ਜੋਤੀ ਡੀਜੇ ਦੀ ਤਿਆਰੀ ਕਰ ਰਿਹਾ, ਰੀੜਾਂ ਰੂੜਾਂ ਦੇਖ ਰਿਹਾ ਅਜੇ ਤਾਂ। ਤੇ ਆਪਣਾ ਮੇਲਾ ਐਤਕੀ ਲੰਬਾ ਟਾਈਮ ਚੱਲਣਾ, ਕਿਉਂਕਿ ਜਿਹੜਾ ਇਹ ਖੇਡਾਂ ਨੇ ਉਹ ਦੋ ਦਿਨ ਬਾਅਦ ਨੇ ਖੇਡਾਂ। ਅੱਜ ਸਤਾਈ ਤਰੀਕ ਨੂੰ ਪਹਿਲਾ ਦਿਨ ਆ, ਸਤਾਈ, ਅਠਾਈ, ਉਨੱਤੀ ਦਾ ਮੇਲਾ ਹੋਊਗਾ, ਕਿਉਂਕਿ ਹੁਣ ਛੱਬੀ ਸਤਾਈ ਦਾ ਆਹ ਲਾਸਟ ਦਿਨ ਆਊਗਾ ਆਪਣਾ ਮੇਲੇ ਦਾ। ਆਹ ਆਪਣਾ ਆ ਗਿਆ ਬਾਈ ਮਨੀ, ਆਪਾਂ ਜਾ ਕੇ ਮੇਲੇ ਤੇ ਗੱਲ ਕਰਦੇ ਹਾਂ। ਬਾਕੀ ਆਪਾਂ ਮੇਲੇ ਤੇ ਪਹੁੰਚ ਚੁੱਕੇ ਆ ਤੇ ਮੇਨ ਐਂਟਰੀ ਇੱਥੋਂ ਸ਼ੁਰੂ ਹੁੰਦੀ ਆ। ਤੇ ਪਹਿਲਾਂ ਉਹ ਲਾਈਨ ਲੱਗੀ ਵੀ ਆ ਪੂਰੀ, ਆਪਾਂ ਤੁਹਾਨੂੰ ਦਿਖਾ ਰਹੇ ਆ, ਪੂਰੀ ਲਾਈਨ ਲੱਗੀ ਵੀ ਆ ਪਹਿਲਾਂ, ਕਿਉਂਕਿ ਹਜੇ ਆਪਾਂ ਮੱਥਾ ਤਾਂ ਟੇਕਣਾ ਨਹੀਂ। ਪੂਰਾ ਤੁਹਾਨੂੰ ਪ੍ਰੋਪਰ ਦਿਖਾਵਾਂਗੇ ਸਾਰਾ ਐਡਰੈਸ, ਮੇਲੇ ਦਾ ਵਿਊ ਵੀ ਕਿੱਦਾਂ ਦਾ ਕਿੱਦਾਂ ਹੋ ਰਿਹਾ, ਸਾਰਾ ਪ੍ਰੋਪਰ A to Z ਦਿਖਾਵਾਂਗੇ, ਕਿਉਂਕਿ ਭੀੜ ਕਰਕੇ ਪੂਰਾ ਦਿਖਾ ਨਹੀਂ ਸਕਦੇ ਆਪਾਂ, ਭੀੜ ਫੁੱਲ ਹੋਈ ਵੀ ਆ। ਇੱਧਰ ਨੂੰ ਜਾ ਰਹੇ, ਭੀੜ ਦਾ ਕੋਈ ਥੋੜਾ ਨਹੀਂ। ਮੇਨ ਦਰਬਾਰ ਮੇਨ ਸਾਰੇ ਬੈਠੇ ਨੇ ਆਪਣੇ ਮੇਨ ਜਗ੍ਹਾ ਤੇ ਆ ਗਏ।
ਉੱਪਰ ਆ ਗਏ ਆਪਾਂ ਹੁਣ। ਬਾਹਰ ਸਾਹਿਬ ਬਾਬਾ ਜੀ ਬੈਠੇ ਨੇ।
ਸਰਹੰਦ ਜ਼ਿਲ੍ਹੇ ਦੇ ਇੱਥੇ ਮੇਲਾ ਲੱਗਦਾ, ਇੱਥੇ ਰੂਹਾਂ ਬਾਹਰ ਆਉਂਦੀਆਂ ਨੇ ਤੇ ਲੋਕ ਖੁਸ਼ ਹੋ ਕੇ ਜਾਂਦੇ ਨੇ। ਬਹੁਤ ਜ਼ਿਆਦਾ ਹੈ ਬਾਬਾ ਨਾਹਰ ਸਿੰਘ ਮਹਾਰਾਜ ਦਾ ਸਥਾਨ ਹੈ।
ਠੀਕ ਹੈ।
ਇੱਥੇ ਮੈਂ ਚਾਲੀ ਪੰਤਾਲੀ ਸਾਲ ਤੋਂ ਸੇਵਾ ਕਰਦਾ ਆ ਰਿਹਾ। ਮੇਰੇ ਪਹਿਲਾਂ ਬਜ਼ੁਰਗ ਸੇਵਾ ਕਰਦੇ ਤੇ ਮੈਂ ਦੋਹਤਾ ਇੱਥੇ ਦਾ, ਤੇ ਬਹੁਤ ਸ਼ਰਧਾ ਨਾਲ ਇੱਥੇ ਮੇਲਾ ਭਰਦਾ, ਲਗਾਤਾਰ ਦੋ ਮਹੀਨੇ ਮੇਲਾ ਭਰਦਾ। ਬਹੁਤ ਮਾਣ ਮਾਨਤਾ ਹੈ ਸਥਾਨ ਦਾ ਬਹੁਤ ਜ਼ਿਆਦਾ।
ਉਹ ਜਗ੍ਹਾ ਤੇ ਮਿੱਟੀ ਕੱਢੀ ਜਾਂਦੀ ਆ। ਜਿਹੜੀ ਜਗ੍ਹਾ ਤੇ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ, ਉਹ ਜਗ੍ਹਾ ਤੇ ਮਿੱਟੀ ਕੱਢੀ ਜਾਂਦੀ ਆ। ਆਪਾਂ ਹੁਣ ਤੁਹਾਨੂੰ ਮਿੱਟੀ ਕੱਢਦੇ ਦਿਖਾਵਾਂਗੇ ਪ੍ਰੋਪਰ। ਆਹ ਸਥਾਨ ਤੇ ਬਈ ਮਿੱਟੀ ਕੱਢੀ ਜਾਂਦੀ ਆ, ਆਹ ਸਥਾਨ ਤੇ ਮਿੱਟੀ ਕੱਢੀ ਜਾਂਦੀ ਆ। ਉਹ ਵੀ ਇਹਦੇ ਬਾਰੇ ਆਪਾਂ ਨੂੰ ਇੰਨੀ ਨੌਲੇਜ ਨਹੀਂ ਹੈਗੀ ਆਹ ਚੀਜ਼ ਬਾਰੇ।
ਅੱਜ ਵਿਚਾਰਲਾ ਦਿਨ ਆ ਮੇਲੇ ਦਾ, ਛੱਬੀ ਤਰੀਕ ਅੱਜ। ਵੀਡੀਓ ਚ ਐਂਡ ਤੱਕ ਤੁਸੀਂ ਬਣੇ ਰਹੋ, ਸਾਰਾ ਮੇਲਾ ਜ਼ਰੂਰ ਦੇਖਿਓ। ਇੱਥੇ ਹੀ ਦੁਕਾਨਾਂ ਜਿਹੜੀਆਂ ਸ਼ੁਰੂ ਹੋ ਗਈਆਂ, ਦੇਖ ਸਕਦੇ ਹੋ ਤੁਸੀਂ ਹਨਾ, ਦੁਕਾਨਾਂ ਲੱਗੀਆਂ ਹੋਈਆਂ ਨੇ। ਤੇ ਇੱਧਰ ਚੰਡੋਲ ਵੱਡੇ ਵੱਡੇ ਇਸ ਤਰ੍ਹਾਂ ਦੇ ਝੂਲੇ ਇੱਥੇ ਲੱਗਦੇ ਨੇ, ਸਾਰਾ ਦਿਖਾਉਂਦੇ ਆਂਗੇ ਆਪਾਂ। ਖਾਣ ਪੀਣ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਮੂਹਰੇ ਮੂਹਰੇ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਬਹੁਤ ਇਹ ਮੇਲਾ ਭਰਦਾ, ਬਹੁਤ ਭਾਰੀ ਇਕੱਠ ਹੁੰਦਾ ਇਹ ਮੇਲੇ ਦੇ ਵਿੱਚ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਝੂਲੇ ਲੱਗੇ ਹੋਏ ਨੇ, ਛੋਟੇ ਬੱਚਿਆਂ ਵਾਲੇ ਝੂਲੇ ਨੇ ਇਹ। ਬੱਚੇ ਜਿਹੜਾ ਇੰਜੋਏ ਕਰ ਰਹੇ ਨੇ ਝੂਲਿਆਂ ਤੇ, ਦੇਖ ਸਕਦੇ ਹੋ। ਤੇ ਇੱਧਰ ਵੀ ਦੇਖੋ ਜਿਵੇਂ ਆਹ ਟ੍ਰੇਨ ਵਾਲਾ ਝੂਲਾ ਹਨਾ। ਲਓ ਜੀ, ਇਸ ਤਰ੍ਹਾਂ ਦੇ ਬਹੁਤ ਵੱਡੇ ਵੱਡੇ ਝੂਲੇ ਇੱਥੇ ਜਿਹੜੇ ਲੱਗਦੇ ਨੇ ਮੇਲੇ ਦੇ ਵਿੱਚ, ਛੋਟੇ ਬੱਚਿਆਂ ਵਾਲੇ, ਵੱਡੇ ਬੱਚੇ ਵਾਲੇ ਹਨਾ, ਹਰੇਕ ਦੇ ਇੰਜੋਇਮੈਂਟ ਵਾਸਤੇ ਇੱਥੇ ਜਿਹੜੇ ਝੂਲੇ ਉਹ ਲਾਏ ਜਾਂਦੇ ਨੇ। ਤੇ ਚੱਲਦੇ ਹਾਂ ਆਪਾਂ ਅੱਗੇ ਦਿਖਾਉਂਦੇ ਆਂਗੇ ਤੁਹਾਨੂੰ ਜਾ ਕੇ। ਇੱਧਰ ਚੰਡੋਲ ਚੱਲ ਰਿਹਾ। ਲਓ ਜੀ, ਚੰਡੋਲ ਵੀ ਸਾਰਾ ਫੁੱਲ ਹੋਇਆ ਹੋਇਆ, ਸਾਰੇ ਬੈਠੇ ਨੇ ਚੰਡੋਲ ਦੇ ਵਿੱਚ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਆਹ ਟ੍ਰੇਨ ਵਾਲਾ ਝੂਲਾ ਚੱਲ ਰਿਹਾ। ਇਸ ਤਰ੍ਹਾਂ ਬਹੁਤ ਵੱਡੇ ਵੱਡੇ ਝੂਲੇ ਲੱਗਦੇ ਨੇ ਮੇਲੇ ਦੇ ਵਿੱਚ। ਜਿਵੇਂ ਆਪਾਂ ਦੱਸਿਆ ਹੀ ਸੀ ਨਾ ਤੁਹਾਨੂੰ ਵੀ ਵੀਡੀਓ ਦੇ ਸ਼ੁਰੂ ਵਿੱਚ, ਬਹੁਤ ਭਾਰੀ ਜਿਹੜਾ ਇਕੱਠ ਹੁੰਦਾ ਇਹ ਮੇਲੇ ਦੇ ਵਿੱਚ। ਇਕੱਠ ਤੁਸੀਂ ਦੇਖ ਸਕਦੇ ਹੋ, ਨਾਲ ਦੇ ਪਿੰਡਾਂ ਦੇ ਵਿੱਚੋਂ ਹੁੰਮ ਹੁਮਾ ਕੇ ਇੱਥੇ ਜਿਹੜੇ ਲੋਕ ਪਹੁੰਚਦੇ ਨੇ। ਤੇ ਇੱਧਰ ਜਿਵੇਂ ਤੁਸੀਂ ਦੇਖੋ ਆਹ ਝੂਲਾ ਆ ਗਿਆ ਹੁਣ ਕਿਸ਼ਤੀ ਵਾਲਾ। ਇਸ ਤਰ੍ਹਾਂ ਸਾਰੇ ਵੱਡੇ ਵੱਡੇ ਇੱਥੇ ਝੂਲੇ ਲੱਗਦੇ ਨੇ। ਇਹ ਝੂਲਾ ਵੀ ਹੁਣ ਚਲਾਉਣਗੇ, ਹਾਲੇ ਇਹਦੇ 'ਚ ਬੈਠ ਰਹੇ ਨੇ। ਇੱਧਰੋਂ ਜਿਵੇਂ ਆਪਾਂ ਤੁਹਾਨੂੰ ਚੰਡੋਲ ਦਿਖਾਇਆ ਹੀ ਹੈ।
ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾਉਣੇ ਆਗੇ। ਇਕੱਠ ਬਹੁਤ ਹੈ, ਦੇਖ ਸਕਦੇ ਹੋ ਤੁਸੀਂ। ਖਾਣ ਪੀਣ ਵਾਲੀਆਂ ਦੁਕਾਨਾਂ ਇੱਧਰ ਲੱਗੀਆਂ ਹੋਈਆਂ ਨੇ ਨਾਲ ਨਾਲ। ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਇੱਥੇ ਲੱਗਦੀਆਂ ਨੇ, ਖਿਡੌਣੇ ਵਾਲੀਆਂ, ਖਾਣ ਪੀਣ ਵਾਲੀਆਂ ਹਨਾ। ਤੇ ਅੰਦਰ ਮੱਥਾ ਟੇਕਣ ਵਾਸਤੇ ਇੱਥੋਂ ਮਿਲਦਾ ਸਮਾਨ, ਜਿਹੜੇ ਅੰਦਰ ਮੱਥਾ ਟੇਕਣ ਜਾਂਦੇ ਨੇ ਇੱਥੋਂ ਪ੍ਰਸ਼ਾਦ ਲੈ ਕੇ ਜਾਂਦੇ ਨੇ। ਫਿਰ ਆ ਕੁਲਚੇ ਵਾਲੀਆਂ ਹੋ ਗਈਆਂ ਜਿਵੇਂ ਦੁਕਾਨਾਂ। ਕੱਲ੍ਹ ਨੂੰ ਅਖੀਰਲਾ ਦਿਨ ਹੈ ਇਹ ਮੇਲੇ ਦਾ। ਅੱਜ ਇੰਨਾ ਇਕੱਠ ਆ ਤਾਂ ਕੱਲ੍ਹ ਨੂੰ ਦੇਖੋ ਇੱਥੇ ਬਹੁਤ ਜ਼ਿਆਦਾ ਇਕੱਠ ਹੋਣਾ ਭਾਰੀ ਮੇਲੇ ਦੇ ਵਿੱਚ। ਇੱਧਰ ਖਾਣ ਪੀਣ ਵਾਲੀਆਂ ਆ ਗਈਆਂ ਦੁਕਾਨਾਂ, ਜਿਵੇਂ ਟਿੱਕੀ ਵਾਲੀਆਂ ਹਨਾ ਲੱਗੀਆਂ ਹੋਈਆਂ। ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ ਮੇਲੇ ਦੇ ਵਿੱਚ ਖਾਣ ਪੀਣ ਵਾਲੀਆਂ। ਖਾਣ ਪੀਣ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਹਨਾ, ਨਾਲ ਨਾਲ ਕੁਝ ਕੱਪੜੇ ਵਾਲੀਆਂ ਦੁਕਾਨਾਂ। ਇਸ ਤਰ੍ਹਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਮੇਲੇ ਦੇ ਵਿੱਚ ਲੱਗਦੀਆਂ ਨੇ। ਬਹੁਤ ਭਾਰੀ ਇਕੱਠ ਹੁੰਦਾ, ਦੁਕਾਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ ਇੱਥੇ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ। ਆ ਜਿਵੇਂ ਮੁੰਡੇ ਆਏ ਨੇ ਮੇਲਾ ਦੇਖਣ, ਸਾਰੇ ਆਪਣੀ ਫੈਮਿਲੀ ਦੇ ਨਾਲ, ਪਰਿਵਾਰ ਨਾਲ ਹਨਾ, ਮਿੱਤਰਾਂ ਦੋਸਤਾਂ ਨਾਲ ਮੇਲਾ ਦੇਖਣ ਆਉਂਦੇ ਨੇ। ਇੱਥੇ ਖਾਣ ਪੀਣ ਵਾਲੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਜਿਵੇਂ ਆਹ ਟਿੱਕੀਆਂ ਹੋ ਗਈਆਂ ਹਨਾ, ਬਰਗਰ ਹੋ ਗਏ, ਇਸ ਤਰ੍ਹਾਂ ਦੀਆਂ ਦੁਕਾਨਾਂ, ਗੋਲ ਗੱਪੇ ਹੋ ਗਏ, ਐਵੇਂ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ। ਆਹ ਵੀ ਦੇਖ ਸਕਦੇ ਹੋ ਸਾਰੀਆਂ ਖਾਣ ਪੀਣ ਵਾਲੀਆਂ ਦੁਕਾਨਾਂ। ਬਹੁਤ ਵੱਡਾ ਮੇਲਾ ਇਹ Raimal Majri Da। ਇੱਧਰ ਸਾਰੀਆਂ ਖਾਣ ਪੀਣ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਜਾਲੀ ਆ ਗਈ ਜਿਵੇਂ ਆਹ ਜਿਵੇਂ ਬੱਚਿਆਂ ਵਾਲੇ ਖਿਡੌਣੇ ਹੋ ਗਏ ਹਨਾ, ਇਸ ਤਰ੍ਹਾਂ ਦੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ ਵੱਡੀਆਂ ਵੱਡੀਆਂ। ਆਹ ਸਾਰੇ ਛੋਟੇ ਬੱਚਿਆਂ ਵਾਲੇ ਖਿਡੌਣੇ, ਇਸ ਤਰ੍ਹਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਮੇਲੇ ਦੇ ਵਿੱਚ। ਆਹ ਵੀਹ ਵੀਹ ਰੁਪਈਆਂ ਦੀ ਸੇਲ, ਕੁੜੀਆਂ ਵਾਲਾ ਸਮਾਨ, ਏਅਰਿੰਗਸ ਵਗੈਰਾ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ। ਲਓ ਜੀ, ਇਸ ਤਰ੍ਹਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਮੇਲੇ ਦੇ ਵਿੱਚ ਲੱਗਦੀਆਂ ਨੇ। ਆਹ ਪਰਸ ਆ ਗਏ ਹਨਾ, ਪਰਸ ਆ ਗਏ, ਸਾਰਾ ਜਵੈਲਰੀ ਵਾਲਾ ਸਮਾਨ ਆ ਗਿਆ। ਤੇ ਨਾਲ ਇੱਧਰ ਕੁਛ ਮਠਿਆਈਆਂ ਵਾਲੀਆਂ ਦੁਕਾਨਾਂ ਆ ਗਈਆਂ ਹਨਾ, ਪਕੌੜੇ ਹੋ ਗਏ, ਮਠਿਆਈ ਜਿਵੇਂ ਬਣੀ ਵੀ ਹੈ, ਦੇਖ ਸਕਦੇ ਹੋ। ਇਸ ਤਰ੍ਹਾਂ ਇੱਥੇ ਦੁਕਾਨਾਂ ਜਿਹੜੀਆਂ ਮੇਲੇ ਦੇ ਵਿੱਚ ਲੱਗਦੀਆਂ ਨੇ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਖਿਡੌਣੇ ਵਾਲੀਆਂ ਇੱਥੇ ਲੱਗਦੀਆਂ ਨੇ। ਆਹ ਕੁਛ ਪਲਾਸਟਿਕ ਦਾ ਸਮਾਨ ਆ ਗਿਆ।
ਬਾਕੀ ਤੁਸੀਂ ਇਕੱਠ ਦੇਖ ਹੀ ਸਕਦੇ ਹੋ, ਬਹੁਤ ਭਾਰੀ ਇਕੱਠ ਹੈ ਇੱਥੇ। ਗਰਮ ਗਰਮ ਪਕੌੜੇ ਜਿਹੜੇ ਬਣ ਰਹੇ ਨੇ, ਦੇਖ ਸਕਦੇ ਹੋ। ਐਵੇਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਲੱਗਦੀਆਂ ਨੇ ਪਕੌੜੇ ਵਾਲੀਆਂ, ਮਠਿਆਈਆਂ ਵਾਲੀਆਂ, ਹਨਾ। ਜਿਵੇਂ ਪਹਿਲਾਂ ਆਪਾਂ ਜਲੇਬੀਆਂ ਤੁਹਾਨੂੰ ਦਿਖਾਈਆਂ ਸੀ, ਇੱਧਰ ਗਰਮ ਗਰਮ ਪਕੌੜੇ ਬਣਾਏ ਵੀ ਜਾ ਰਹੇ ਨੇ। ਤੇ ਚੱਲਦੇ ਹਾਂ ਆਪਾਂ ਅੱਗੇ, ਇੱਧਰੋਂ ਤੁਹਾਨੂੰ ਹੁਣ ਦਰਸ਼ਨ ਵੀ ਕਰਵਾਵਾਂਗੇ ਅੰਦਰ ਅੰਦਰ ਤੁਹਾਨੂੰ ਦਰਸ਼ਨਾਂ ਵਾਸਤੇ ਵੀ ਆਪਾਂ ਲੈ ਕੇ ਜਾਵਾਂਗੇ। ਤੇ ਆਹ ਸਥਾਨ ਤੇ ਇੱਥੇ ਜਿਹੜਾ ਮੱਥਾ ਟੇਕਿਆ ਜਾਂਦਾ, ਬਹੁਤ ਸਾਰੀਆਂ ਸੰਗਤਾਂ ਦਰਸ਼ਨ ਕਰ ਵੀ ਰਹੀਆਂ। ਬਹੁਤ ਭਾਰੀ ਇਕੱਠ ਹੈ ਸੰਗਤਾਂ ਦਾ ਦਰਸ਼ਨਾਂ ਵਾਸਤੇ ਵੀ, ਦੇਖ ਸਕਦੇ ਹੋ ਤੁਸੀਂ, ਬਹੁਤ ਭਾਰੀ ਇਕੱਠ ਹੈ ਇੱਥੇ।
ਤੇ ਅੱਗੇ ਚੱਲਦੇ ਹਾਂ। ਤੇ ਇੱਥੇ ਜਿਵੇਂ ਛਬੀਲ ਚੱਲ ਰਹੀ ਆ ਹਨਾ, ਠੰਡੇ ਜਲ ਦੀ, ਸੰਗਤਾਂ ਵਾਸਤੇ ਜਿਹੜੀ ਛਬੀਲ ਲਾਈ ਹੋਈ ਹੈ। ਇੱਧਰ ਵੀ ਬਹੁਤ ਸਾਰੀਆਂ ਦੁਕਾਨਾਂ ਨੇਗੀਆਂ, ਇਹ ਆਪਾਂ ਤੁਹਾਨੂੰ ਦੁਕਾਨਾਂ ਦਿਖਾਉਣੇ ਆ ਜਾ ਕੇ। ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗਦੀਆਂ ਨੇਗੀਆਂ ਮੇਲੇ ਦੇ ਵਿੱਚ। ਆ ਜਵਾਕਾਂ ਵਾਲੇ ਖਿਡੌਣੇ ਆ ਗਏ ਜਿਵੇਂ, ਆ ਪੱਖੀਆਂ ਦੇਖੋ, ਤੁਸੀਂ ਦੇਖ ਸਕਦੇ ਹੋ ਲਾ, ਬਹੁਤ ਸੋਹਣੀਆਂ ਸੋਹਣੀਆਂ ਪੱਖੀਆਂ ਇੱਥੇ ਡਿਸਪਲੇ ਜਿਹੜੀਆਂ ਕੀਤੀਆਂ ਹੋਈਆਂ ਨੇ, ਲਾਈਆਂ ਹੋਈਆਂ ਨੇ ਦੁਕਾਨਾਂ ਵਾਲਿਆਂ ਨੇ। ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇਹ ਮੇਲੇ ਦੇ ਵਿੱਚ ਲੱਗਦੀਆਂ ਨੇ। ਕੁਛ ਆ ਬੱਚਿਆਂ ਵਾਲੇ ਖਿਡੌਣੇ ਆ ਗਏ। ਲਓ ਜੀ, ਬਹੁਤ ਦੂਰ ਦੂਰ ਤੱਕ ਇੱਥੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਮੇਲੇ ਤੇ, ਰਾਇਮਲ ਮਾਜਰੀ ਦੇ ਮੇਲੇ ਦੀ। ਆਹ ਸਾਈਡ ਵੀ ਬਹੁਤ ਇਕੱਠ ਹੈ। ਇੱਧਰ ਦੁਕਾਨਾਂ ਹੀ ਨੇ ਸਾਰੀਆਂ, ਆਹ ਸਾਈਡ ਖਿਡੌਣੇ ਵਾਲੀਆਂ ਦੁਕਾਨਾਂ ਹੋ ਗਈਆਂ ਜਿਵੇਂ ਹਨਾ, ਬਾਕੀ ਹੋਰ ਜਿਵੇਂ ਵਰਤੋਂ ਵਾਲਾ ਸਮਾਨ, ਬੈਗ ਹੋ ਗਏ ਜਿਵੇਂ, ਇਸ ਤਰ੍ਹਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਮੇਲੇ ਦੇ ਵਿੱਚ ਜਿਹੜੀਆਂ ਲੱਗੀਆਂ ਹੋਈਆਂ। ਬੱਚਿਆਂ ਵਾਲੇ ਖਿਡੌਣੇ ਆ, ਜਿਵੇਂ ਟੈਡੀ ਬੀਅਰ ਹੋ ਗਏ ਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗਦੀਆਂ ਨੇ।
ਬਹੁਤ ਭਾਰੀ ਇਕੱਠ ਆ ਮੇਲੇ ਦੇ ਵਿੱਚ, ਆਪਾਂ ਜਿਵੇਂ ਤੁਹਾਨੂੰ ਵੀਡੀਓ ਦੇ ਸ਼ੁਰੂ 'ਚ ਦੱਸਿਆ ਹੀ ਸੀ। ਆਹ ਕੁਛ ਸਜਾਵਟ ਵਾਲਾ ਸਮਾਨ ਇੱਥੇ, ਤੇ ਇੱਧਰ ਵੀ ਖਿਡੌਣੇ ਵਾਲੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਲੱਗਦੀਆਂ ਨੇ। ਇੱਥੇ ਵੀ ਜਿਵੇਂ ਆ ਕੁਛ ਗੰਨੇ ਦੇ ਰਸ ਵਾਲੀਆਂ ਦੁਕਾਨਾਂ ਆ ਗਈਆਂ ਹਨਾ। ਬਾਕੀ ਬਹੁਤ ਭਾਰੀ ਇਕੱਠ ਹੈ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਹੀ ਸੰਗਤਾਂ ਆ ਕੇ ਇੱਥੇ ਸ਼ਾਮਲ ਹੁੰਦੀਆਂ ਨੇ ਮੇਲੇ ਦੇ ਵਿੱਚ। ਆ ਵੀ ਸਜਾਵਟ ਵਾਲਾ ਸਮਾਨ ਆ ਗਿਆ ਉਰੇ, ਫੁੱਲ ਵਗੈਰਾ ਹਨਾ। ਐਵੇਂ ਦੀਆਂ ਸਾਰੀਆਂ ਦੁਕਾਨਾਂ ਜਿਹੜੀਆਂ ਇੱਥੇ ਲੱਗਦੀਆਂ ਨੇ, ਦੁਕਾਨਾਂ ਨਹੀਂ ਹੈਗੀਆਂ ਇੱਥੇ। ਇਸ ਤਰ੍ਹਾਂ ਸਾਰੀਆਂ ਦੁਕਾਨਾਂ, ਜਿਵੇਂ ਐਨਕਾਂ ਵੇਚ ਰਿਹਾ ਬਾਈ ਹਨਾ, ਤੇ ਇੱਥੇ ਗਰਮ ਗਰਮ ਜਲੇਬੀਆਂ ਵੰਡ ਰਹੀਆਂ ਨੇ। ਇਸ ਤਰ੍ਹਾਂ ਹੀ ਇੱਥੇ ਸਾਰੀਆਂ ਮਠਿਆਈਆਂ ਵਾਲੀਆਂ ਹਨਾ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ। ਇੱਧਰ ਵੀ ਤੁਸੀਂ ਦੇਖੋ, ਜਿਵੇਂ ਗਰਮ ਗਰਮ ਜਲੇਬੀਆਂ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ, ਦੇਖੋ। ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਲੱਗਦੀਆਂ ਨੇ ਮੇਲੇ ਦੇ ਵਿੱਚ। ਅੱਗੇ ਚੱਲਦੇ ਹਾਂ, ਅੱਗੇ ਦਿਖਾਉਣੇ ਆ ਤੁਹਾਨੂੰ ਮੇਲਾ ਆਪਾਂ ਜਾ ਕੇ। ਇੱਥੇ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਖਿਡੌਣੇ ਵਾਲੀਆਂ, ਛੋਟੇ ਬੱਚਿਆਂ ਦੇ ਖਿਡੌਣੇ ਹਨਾ, ਛੱਲੇ ਹੋ ਗਏ, ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇਗੀਆਂ। ਆਹ ਸਾਰੇ ਬੱਚਿਆਂ ਵਾਲੇ ਖਿਡੌਣੇ।
ਲਓ ਜੀ, ਜਿਵੇਂ ਆਹ ਟਰੈਕਟਰ ਆ ਗਏ ਇੱਥੇ ਸਾਰੇ ਬੱਚਿਆਂ ਦੇ ਖੇਡਣ ਵਾਲੇ ਹਨਾ। ਤੇ ਇੱਧਰ ਅੰਦਰ ਚੱਲਦੇ, ਅੰਦਰੋਂ ਦਿਖਾਉਣੇ ਆ ਕਿਸੇ ਨੂੰ। ਇੱਥੇ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ, ਬਹੁਤ ਵੱਡਾ ਮੇਲਾ ਹੁੰਦਾ ਜਿਵੇਂ ਆਪਾਂ ਤੁਹਾਨੂੰ ਦੱਸਿਆ Raimal Majri ਦਾ। ਦੁਕਾਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ, ਦੋਨੋਂ ਸਾਈਡ ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਨੇਗੀਆਂ, ਦੇਖ ਸਕਦੇ ਹੋ। ਲਓ ਜੀ, ਛੋਟੇ ਬੱਚਿਆਂ ਵਾਲੇ ਖਿਡੌਣੇ ਹਨਾ, ਗੱਡੀਆਂ ਹੋ ਗਈਆਂ ਜਿਵੇਂ, ਪਰਸ ਹੋ ਗਏ ਜਿਵੇਂ, ਬੱਚਿਆਂ ਵਾਲੇ ਖਿਡੌਣੇ ਹਨਾ। ਆ ਵੀਹ ਵੀਹ ਰੁਪਏ ਵਾਲੀ ਸੇਲ ਆ ਗਈ। ਇਸ ਤਰ੍ਹਾਂ ਇੱਥੇ ਜਿਹੜੀਆਂ ਵੱਡੀਆਂ ਵੱਡੀਆਂ ਦੁਕਾਨਾਂ ਹਨਾ, ਆ ਏਅਰਿੰਗ ਹੋ ਗਏ। ਬਹੁਤ ਭਾਰੀ ਇਕੱਠ ਹੈ ਮੇਲੇ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਲੱਗਦੀਆਂ ਨੇ। ਆ ਇੱਥੇ ਜਿਵੇਂ ਚੂੜੀਆਂ ਹੋ ਗਈਆਂ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇਗੀਆਂ। ਲਓ ਜੀ, ਆਹ ਸਾਰੀਆਂ ਚੂੜੀਆਂ ਵਾਲੀਆਂ ਦੁਕਾਨਾਂ ਨੇ ਇੱਥੇ ਵੱਡੀਆਂ ਵੱਡੀਆਂ। ਅੱਗੇ ਚੱਲਦੇ ਹਾਂ, ਅੱਗੇ ਦੇਖਦੇ ਆਂਗੇ ਆਪਾਂ ਜਾ ਕੇ। ਬੱਚਿਆਂ ਵਾਲੇ ਖਿਡੌਣੇ ਹੋ ਗਏ, ਇਹ ਵੀ ਵੱਡੇ ਮੇਲਿਆਂ ਦੇ ਵਿੱਚੋਂ ਇੱਕ ਮੇਲਾ ਹੈ ਪਟਿਆਲੇ ਜ਼ਿਲ੍ਹੇ ਦਾ।
ਚੱਲਦੇ ਹਾਂ ਅੱਗੇ, ਉਹ ਆਪਾਂ ਤੁਹਾਨੂੰ ਦਿਖਾਉਣੇ ਆ ਮੇਲਾ। ਤੇ ਇੱਧਰ ਆਪਾਂ ਤੁਹਾਨੂੰ ਦਰਸ਼ਨ ਵੀ ਕਰਵਾਤੇ ਸੀ ਮੇਨ ਸਥਾਨ ਤੇ ਹਨਾ। ਇਸ ਤਰ੍ਹਾਂ ਹੀ ਬਹੁਤ ਭਾਰੀ ਇਕੱਠ ਹੁੰਦਾ ਮਾਜਰੀ ਦੇ ਮੇਲੇ ਤੇ, ਸੰਗਤਾਂ ਆਉਂਦੀਆਂ ਨੇ ਮੇਲੇ ਦੇ ਵਿੱਚ ਸ਼ਾਮਲ ਹੁੰਦੀਆਂ ਨੇ। ਤੇ ਇੱਧਰ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਖਾਣ ਪੀਣ ਵਾਲੀ। ਲਓ ਜੀ, ਇਸ ਸਮੇਂ ਪੂਰਾ ਇਕੱਠ ਜਿਹੜਾ ਵੱਧ ਗਿਆ ਮੇਲੇ ਦੇ ਵਿੱਚ, ਬਹੁਤ ਭਾਰੀ ਇਕੱਠ ਹੈ। ਦੁਕਾਨਾਂ ਦੇ ਉੱਪਰ ਵੀ, ਖਾਣ ਪੀਣ ਵਾਲੀਆਂ ਦੇ ਉੱਪਰ ਦੇਖ ਸਕਦੇ ਹੋ। ਅੱਗੇ ਚੱਲਦੇ ਹਾਂ, ਅੱਗੇ ਨੂੰ ਦਿਖਾਉਣੇ ਆਗੇ ਤੁਹਾਨੂੰ। ਲਓ ਜੀ, ਇੱਧਰ ਬਰਗਰ ਟਿੱਕੀਆਂ ਵਾਲੀਆਂ ਸਾਰੀਆਂ ਹਨਾ ਦੁਕਾਨਾਂ। ਤੇ ਚੰਡੋਲ ਸਾਹਮਣੇ ਚੱਲ ਰਿਹਾ, ਦੇਖ ਸਕਦੇ ਹੋ ਤੁਸੀਂ। ਇੱਥੇ ਆ ਗੇਮਾਂ ਨੇ, ਇਸ ਤਰ੍ਹਾਂ ਦੀਆਂ ਗੇਮਾਂ ਵੀ ਮੇਲੇ ਦੇ ਵਿੱਚ ਹੈਗੀਆਂ ਨੇ। ਆਹ ਰਿੰਗ ਪਾਉਣੇ ਨੇ ਜਿਹੜੇ ਆ ਬਾਈ ਹੁਣੀ ਲੱਗੇ ਵੀ ਹੋਏ ਨੇ ਪਾਉਣ, ਦੇਖੋ। ਤੇ ਇੱਧਰ ਕਿਸ਼ਤੀ ਵੀ ਜਿਹੜੀ ਚੱਲ ਪਈ, ਤੁਸੀਂ ਦੇਖ ਸਕਦੇ ਹੋ, ਕਿਸ਼ਤੀ 'ਚ ਵੀ ਪੂਰਾ ਇਕੱਠ ਹੈ। ਸਾਰੀਆਂ ਸੀਟਾਂ ਬੁੱਕ ਨੇ ਕਿਸ਼ਤੀ ਦੀਆਂ ਵੀ।
ਲਓ ਜੀ, ਇਸ ਤਰ੍ਹਾਂ ਬਹੁਤ ਵੱਡੇ ਵੱਡੇ ਝੂਲੇ ਜਿਹੜੇ ਲੱਗਦੇ ਨੇ। ਹੈ ਬਾਈ, ਬਾਈ ਕਹਿੰਦਾ ਕਿਸ਼ਤੀ ਛੋਟੀ ਹੈ। ਲਓ ਜੀ, ਆਹ ਟ੍ਰੇਨ ਜਿਵੇਂ ਆਪਾਂ ਪਹਿਲਾਂ ਤੁਹਾਨੂੰ ਦਿਖਾਈ ਹੋਈ ਸੀਗੀ। ਇੱਧਰ ਨਾਲ ਨਾਲ ਦੁਕਾਨਾਂ ਤੁਸੀਂ ਦੇਖ ਸਕਦੇ ਹੋ, ਸਾਰੀਆਂ ਖਾਣ ਪੀਣ ਵਾਲੀਆਂ ਲੱਗੀਆਂ ਹੋਈਆਂ ਨੇ। ਬਾਕੀ ਆ ਝੂਲੇ ਆਪਾਂ ਤੁਹਾਨੂੰ ਦਿਖਾਏ ਸੀਗੇ ਨਾ।